ਕਿੱਥੇ ਜਾਣਾ ਜੀ?
ਮੈਂ ਦਵਾਈ ਉਹ ਵੀ
ਤੁਹਾਡੇ ਕੋਲ ਹੈਗਾ ਕੋਈ ਲਾਇਸੈਂਸ ਵਗੈਰਾ ਤੁਹਾਡਾ?
ਮੈਂ ਅਪਲਾਈ ਕੀਤਾ ਹੈ।
ਆਰਸੀ ਇਹਦੀ?
ਉਹ ਵੀ ਘਰੇ ਹੈ।
ਗੂਗਲ ਪੇ ਚੱਲਦਾ ਹੈ? ਨਾਮ ਦੱਸ। ਅਮਰਦੀਪ। Father name?
Sukhpal.
Sukhpal. Muktsar ਦੇ ਰਹਿਣ ਵਾਲੇ ਹੋ?
ਹਾਂਜੀ।
ਸਾਰਾ ਵੱਢ ਲਾ।
ਤੁਹਾਡੀ ਕਿੰਨੀ ਹੋ ਗਈ?
ਫੋਨ ਨੰਬਰ ਜੀ?
Hello.
Phone number sir?
Hello.
Phone number video ਬਣੀ ਨਾ।
ਯਾਦਵਿੰਦਰ।
ਅ, ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸ਼੍ਰੀ ਮੁਕਤਸਰ ਵਿਖੇ ਅ, ਜਿਹੜੇ ਲੋਕ ਕਾਗਜ਼ਾਤ ਮੁਕੰਮਲ ਨਹੀਂ ਰੱਖਦੇ ਆਪਦੇ ਕੋਲੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ ਜੀ। ਅ, ਤਕਰੀਬਨ ਅਸੀਂ ਹੁਣ ਤੱਕ ਜਿਹੜੇ ਆ ਅਠਾਰਾਂ ਕੁ ਚਲਾਨ ਕੱਟ ਚੁੱਕੇ ਆ, ਆਨਲਾਈਨ ਚਲਾਨ ਕੱਟ ਚੁੱਕੇ ਆ ਉਹਨਾਂ ਦੇ ਅਸੀਂ। ਔਰ ਜਿਹੜੇ ਬੱਚਿਆਂ ਨੂੰ ਅਸੀਂ ਅਵੇਅਰ ਕਰ ਰਹੇ ਆ, ਉਹ ਅਸੀਂ ਕਹਿ ਰਹੇ ਆ ਵੀ ਅ, ਇਕੱਤੀ ਅਗਸਤ ਤੱਕ ਤੁਹਾਡੇ ਕੋਲੇ ਟਾਈਮ, ਜੁਲਾਈ ਤੱਕ ਟਾਈਮ ਹੈ ਤੁਹਾਡੇ ਕੋਲੇ। ਇੱਕ ਅਗਸਤ ਤੋਂ ਉਹਨਾਂ ਦੇ ਚਲਾਨ ਸਟਾਰਟ ਹੋ ਜਾਣੇ ਆ ਔਰ ਪੇਰੈਂਟਸ ਨੂੰ ਬਹੁਤ ਵੱਡੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਇਸ ਕਰਕੇ ਪੇਰੈਂਟਸ ਵੀ ਜਾਗਰੂਕ ਹੋਣ, ਆਪਦੇ ਬੱਚਿਆਂ ਨੂੰ ਸਕੂਟਰ ਮੋਟਰਸਾਈਕਲ ਨਾ ਦੇਣ, ਕਿਉਂਕਿ ਅਠਾਰਾਂ ਸਾਲ ਤੋਂ ਘੱਟ ਕੋਈ ਵੀ ਬੱਚਾ ਸਕੂਟਰ ਮੋਟਰਸਾਈਕਲ ਨਹੀਂ ਚਲਾ ਸਕਦਾ। ਤੋ ਜਿਹੜੇ ਇਹ ਚਲਾਨ ਕੀਤੇ ਜਾ ਰਹੇ ਆ ਮੁਕਤਸਰ ਦੇ ਵਿੱਚ, ਜਿਨ੍ਹਾਂ ਦੇ ਕਾਗਜ਼ਾਤ ਕਿਸੇ ਕੋਲ ਡਰਾਈਵਰੀ ਲਾਇਸੈਂਸ ਨਹੀਂ ਗਾ ਜਾਂ ਸਕੂਟਰ ਮੋਟਰਸਾਈਕਲ ਦੇ ਕਾਗਜ਼ਾਤ ਪੂਰੇ ਨਹੀਂ, ਕਾਰ ਜੀਪ ਦੇ ਹੋ ਗਏ, ਤਾਂ ਉਹਨਾਂ ਦੇ ਲਗਾਤਾਰ ਚਲਾਨ ਕੀਤੇ ਜਾ ਰਹੇ ਆ।
ਇੱਕ ਸਰ ਜੀ, ਜਿਸ ਤਰ੍ਹਾਂ ਕੋਈ ਗੁਆਂਢੀਆਂ ਦਾ ਕੋਈ ਮੋਟਰਸਾਈਕਲ ਲੈ ਕੇ ਚਲਾ ਜਾਂਦਾ, ਮਾਪੇ ਦਾ ਕਹਿਣਗੇ ਕਿ ਅਸੀਂ ਤਾਂ ਮੋਟਰਸਾਈਕਲ ਦਿੱਤਾ ਨਹੀਂ, ਗੁਆਂਢੀ ਲੈ ਗਿਆ। ਇਹ ਕਾਰਵਾਈ ਉਹਨਾਂ ਤੇ ਹੋਊਗੀ ਦੇਣ ਵਾਲਾ ਮੋਟਰਸਾਈਕਲ ਵਾਲਿਆਂ ਤੇ ਕਿ ਮਾਪਿਆਂ ਤੇ ਹੋਏਗੀ?
ਹਾਂਜੀ, ਇਹ ਜਿਹੜੀ ਕਾਰਵਾਈ ਹੈ, ਜਿਹੜਾ ਮੋਟਰਸਾਈਕਲ ਜਾਂ ਕਾਰ ਜੀਪ ਵਿਅਕਤੀ ਦੇਊਗਾ ਉਹਦੇ ਵਰਖਲਾਫ ਪਰਚਾ ਦਰਜ ਹੋ ਜਾਣਾ ਜੀ। ਜੇਕਰ ਬਿਨਾਂ ਲਾਇਸੈਂਸ ਤੋਂ ਕਿਸੇ ਬੱਚੇ ਨੂੰ ਕੋਈ ਆਪਦਾ ਸਕੂਟਰ ਮੋਟਰਸਾਈਕਲ ਲੈ ਕੇ ਦੇ ਕੇ ਭੇਜਦਾ, ਮੰਨ ਲਓ ਜਿਵੇਂ ਸਕੂਲ ਦੇ ਵਿੱਚ ਹੀ ਹੈ, ਟੀਚਰ ਸਾਹਿਬਾਨ ਕਹਿ ਦਿੰਦੇ ਆ ਜਾਂ ਹੀ ਮੇਰਾ ਮੋਟਰਸਾਈਕਲ ਲੈ ਜਾ, ਫਲਾਨੀ ਚੀਜ਼ ਫੜ ਲਿਆ ਜਾ ਕੇ, ਤਾਂ ਉਸ ਟੀਚਰ ਤੇ ਪਰਚਾ ਦਰਜ ਹੋਊਗਾ ਜਿਹੜਾ ਮੋਟਰਸਾਈਕਲ ਦੇਊਗਾ।
ਇੱਥੇ ਨਹੀਂ ਭਰਨਾ ਬੇਟਾ, ਕੁਛ ਨਹੀਂ ਕਰਨਾ, ਪਹਿਲਾਂ ਚਲਾਨ ਲੈ ਜਾਓ।
ਅਸੀਂ ਤਾਂ ਸਰਕਾਰੀ ਕਾਲਜ ਲੱਗੇ ਆਂ, ਫੀਸ ਇਹੀ ਤਾਂ ਦੱਸਣਾ।
ਤਾਂ ਹੀ ਤਾਂ ਟਿਕੋਗੇ, ਨਹੀਂ ਤਾਂ ਤੁਸੀਂ ਕਹੋਗੇ ਕੋਈ ਗੱਲ ਨਹੀਂ, ਫਿਰ ਮਿਹਨਤ ਕਰ ਲਾਂਗੇ, ਅਗਲੇ ਨਾਕੇ ਤੇ ਫਿਰ ਕਰ ਲਾਂਗੇ।
ਪਰ ਉਹ ਸਰ ਨਾਮ ਕੀ ਹੈ ਜੀ?
ਸਰ, ਬੈਗ ਪਿਆ ਤੁਹਾਡਾ, ਅਸੀਂ ਇੱਕ ਲੈ ਕੇ ਚੱਲੇ।
ਸਾਰੇ ਪਾਸੇ ਅਠਾਰਾਂ ਸਾਲ ਤੋਂ ਘੱਟ ਕੋਈ ਵਹੀਕਲ ਨਹੀਂ ਚਲਾਊਗਾ ਬੱਚਾ। ਤੁਹਾਡੀ ਉਮਰ ਸਤਾਰਾਂ ਸਾਲ ਹੈ, ਅਗਰ ਤੁਸੀਂ ਚਲਾਓਗੇ ਇੱਕ ਤਰੀਕ ਤੋਂ ਬਾਅਦ ਤੁਹਾਡੇ ਫਾਦਰ ਆ ਉਹਨੂੰ ਜੇਲ੍ਹ ਹੋ ਸਕਦੀ ਹੈ ਤਿੰਨ ਸਾਲ ਵਾਸਤੇ ਤੇ ਪੱਚੀ ਹਜ਼ਾਰ ਰੁਪਇਆ ਜੁਰਮਾਨਾ। ਤੁਸੀਂ ਆਪਦੇ ਫਾਦਰ ਨੂੰ, ਪੇਰੈਂਟਸ ਨੂੰ ਜੇਲ੍ਹ 'ਚ ਵੇਖਣਾ ਚਾਹੁੰਦੇ ਹੋ? ਫਿਰ ਤੁਸੀਂ ਇਹ ਵਹੀਕਲ ਨਹੀਂ ਚਲਾਉਣਾ, ਸਾਈਕਲ ਚਲਾਉਣਾ ਹੁੰਦਾ ਨਹੀਂ, ਠੀਕ ਹੈ? ਇਹ ਗਾਈਡ ਅੱਗੇ ਵੀ ਦੱਸਣਾ ਤੇ ਆਪ ਵੀ ਲਾਗੂ ਕਰਨਾ ਹੈ। ਸੋ ਲੋਕਾਂ ਨੂੰ ਅਵੇਅਰ ਕਰ ਰਹੇ ਆ ਸਰ, ਕਈ ਬੱਚਿਆਂ ਨੂੰ ਪਤਾ ਨਹੀਂਗਾ, ਫਿਰ ਵੀ ਆਪਾਂ ਕੋਸ਼ਿਸ਼ ਕਰ ਰਹੇ ਆ, ਮੀਡੀਆ ਰਾਹੀਂ ਵੀ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਅਠਾਰਾਂ ਸਾਲ ਤੋਂ ਘੱਟ ਕੋਈ ਵੀ ਆਪਦਾ ਜਿਹੜਾ ਬੱਚਾ ਵਹੀਕਲ ਨਾ ਚਲਾਵੇ, ਨਹੀਂ ਤਾਂ ਉਹਦੇ ਜਿਹੜੇ ਫਾਦਰ ਹੈ ਉਹਨੂੰ ਮੁਸ਼ਕਲ 'ਚ ਆ ਸਕਦੇ ਆ। ਤਿੰਨ ਸਾਲ ਦੀ ਕੈਦ ਹੈ ਤੇ ਪੱਚੀ ਹਜ਼ਾਰ ਜੁਰਮਾਨਾ ਹੋ ਸਕਦਾ। ਸੋ ਬਚ ਕੇ ਰਹੋ।
ਚਲਾਨਾਂ ਦਾ ਵੀ ਤੁਸੀਂ ਦੱਸ ਦਿਓ, ਪੰਦਰਾਂ ਸੋਲਾਂ ਚਲਾਨ ਕੀਤੇ ਆਪਾਂ ਨੇ, ਪੰਦਰਾਂ ਸੋਲਾਂ ਟ੍ਰੈਫਿਕ।
ਹਾਂ, ਇਹ ਟ੍ਰੈਫਿਕ ਚਲਾਨ।
ਅਸੀਂ ਤਾਂ ਇੱਥੇ ਚਲਾਨ ਹੀ ਕਰਦੇ ਪਏ ਸੀ ਨਾ।
ਹਾਂ,
ਆ ਰੇੜੀ ਆ, ਪਰੇ ਕਰ ਨੂੰ ਕਹਿ।
ਉਹ ਫੋਨ ਸੁਣਦੇ ਆ ਰਹੇ ਤੁਸੀਂ?
ਆਜ ਦਿਖਾਓ, ਲਓ ਜੀ, ਕਰੋ ਚਲਾਨ ਇਹਨਾਂ, ਬਾਉਂਡ ਕਰੋ ਇਹਨਾਂ ਦਾ, ਕੋਈ ਕਾਗਜ਼ ਹੈ ਨਹੀਂ ਨਾ।
ਲਾਇਸੈਂਸ ਤਾਂ ਤੇਰਾ ਹੋਣਾ ਚਾਹੀਦਾ ਹੈ, ਅਠਾਰਾਂ ਤੋਂ ਉੱਪਰ ਹੈ ਨਾ, ਲਾਇਸੈਂਸ ਤਾਂ ਦਿਖਾ ਦੇ।
ਆ ਜਾ, ਆ ਜਾ, ਆ ਜਾ।
ਦਿਖਾਓ, ਥੱਲੇ ਉਤਰੋ, ਦਿਖਾਓ ਕੋਈ ਕਰਦੇ ਪਰ
ਘਬਰਾਉਣ ਦੀ ਲੋੜ ਨਹੀਂ, ਲਾਇਸੈਂਸ ਦਿਖਾ ਦਿਓ, ਪੁਲਿਸ ਤੁਹਾਡੇ ਨਾਲ ਖੜੀ ਹੈ।
ਤੁਹਾਡੇ ਕੋਲ ਲਾਇਸੈਂਸ ਹੈ ਬਣਿਆ ਹੋਇਆ?
ਏਦਾਂ ਬਣਾਊਗਾ ਜੀ।
ਕਿੰਨੀ ਉਮਰ ਹੈ? ਸਤਾਰਾਂ।
ਨਵੇਂ ਕਾਨੂੰਨ ਬਾਰੇ ਪਤਾ ਤੁਹਾਨੂੰ?
ਆਹ ਦੇਖੋ ਜੀ ਤੁਹਾਡੇ ਸਾਹਮਣੇ।
ਆ ਇੱਕ ਮਿੰਟ, ਤੁਸੀਂ ਆ ਜਾਓ ਅੱਗੇ, ਇੰਚਾਰਜ ਆ ਜਾਓ।
ਨਵੇਂ ਕਾਨੂੰਨ ਬਾਰੇ ਪਤਾ ਤੁਹਾਨੂੰ? ਨਵਾਂ ਕਾਨੂੰਨ ਕੀ ਬਣ ਗਿਆ?
ਇੰਚਾਰਜ ਵੀ ਲਾ ਲਓ ਅੱਗੇ। ਬੋਲਦੇ ਸੀ ਕਰਦੇ।
ਜਿਹੜੇ ਅਠਾਰਾਂ ਸਾਲ ਦੇ ਬੱਚੇ ਆ ਜੀ, ਉਹਨਾਂ ਨੂੰ ਅਸੀਂ ਇੱਕ ਜੁਲਾਈ ਤੋਂ ਲੈ ਕੇ ਅਵੇਅਰ ਕਰ ਰਹੇ ਹਾਂ। ਸਾਡੇ ਮਾਨਯੋਗ ਏਡੀਜੀਪੀ ਟ੍ਰੈਫਿਕ ਸਾਡੇ ਸਾਡੇ ਡੀਜੀਪੀ ਸਾਹਿਬ, ਮੁੱਖ ਮੰਤਰੀ ਪੰਜਾਬ, ਕਿ ਇਕੱਤੀ ਜੁਲਾਈ ਤੋਂ ਬਾਅਦ ਜੇਕਰ ਸਾਨੂੰ ਕੋਈ ਬੱਚਾ ਫੜਿਆ ਗਿਆ ਐਸਾ ਜਿਹੜਾ ਅਠਾਰਾਂ ਸਾਲ ਤੋਂ ਘੱਟ ਆ ਵਹੀਕਲ ਚਲਾਉਂਦਾ, ਤਾਂ ਉਹਦਾ ਚਲਾਨ ਹੋਊਗਾ ਔਰ ਉਹਦੇ ਮਾਤਾ ਪਿਤਾ ਨੂੰ ਸਜ਼ਾ ਹੋਊਗੀ, ਮੁਕੱਦਮਾ ਦਰਜ ਹੋਊਗਾ, ਤਿੰਨ ਸਾਲ ਦੀ ਕੈਦ ਹੈ, ਪੱਚੀ ਹਜ਼ਾਰ ਰੁਪਇਆ ਜੁਰਮਾਨਾ ਇਹਦੇ ਵਿੱਚ। ਔਰ ਬਹੁਤ ਸਾਰੇ ਬੱਚੇ ਜਿਹੜੇ ਸਵਾਲ ਕਰ ਰਹੇ ਜਾਂ ਮਾਪੇ ਸਵਾਲ ਕਰ ਰਹੇ ਸੀ ਸਾਨੂੰ ਵੀ ਬੈਟਰੀ ਵਾਲੀ ਜਿਹੜੀ ਸਕੂਟਰੀ ਵਗੈਰਾ ਚਲਾ ਸਕਦੇ ਕਿ ਨਹੀਂ ਚਲਾ ਸਕਦੇ। ਮਾਨਯੋਗ ਡੀਜੀਪੀ ਸਾਹਿਬ ਟ੍ਰੈਫਿਕ, ਸਾਡੇ ਏਡੀਜੀਪੀ ਸਾਹਿਬ, ਉਹਨਾਂ ਨੇ ਕਲੀਅਰ ਕਰ ਦਿੱਤਾ ਗਿਆ ਵੀ ਜਿਹੜੀ ਸਕੂਟਰੀ ਹੈ ਬੈਟਰੀ ਵਾਲੀ, ਉਹ ਵੀ ਨਹੀਂ ਚਲਾ ਸਕਦੇ ਬੱਚੇ। ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੀ ਉਮਰ ਵਿੱਚ ਲਾਇਸੈਂਸ ਬਣਦਾ, ਪੇਰੈਂਟਸ ਦੇ ਵੱਲੋਂ ਐਫੀਡੇਵਿਟ ਦਿੱਤਾ ਜਾਂਦਾ ਔਰ ਉਹਦੇ ਵਿੱਚ ਵੀ ਪੰਜਾਹ ਸੀਸੀ ਤੋਂ ਥੱਲੇ ਦਾ ਵਹੀਕਲ ਬੱਚਾ ਚਲਾ ਸਕਦਾ। ਜੇ ਪੰਜਾਹ ਸੀਸੀ ਤੋਂ ਥੱਲੇ ਹੈ ਤਾਂ ਉਹਨੂੰ ਬਖਸ਼ ਦਿੱਤਾ ਜਾਊਗਾ, ਵਰਨਾ ਕਿਸੇ ਨੂੰ ਨਹੀਂ ਬਖਸ਼ਿਆ ਜਾਣਾ ਜਿਹੜਾ ਬਗੈਰ ਲਾਇਸੈਂਸ ਤੋਂ ਵਹੀਕਲ ਚਲਾਉਂਦਾ। ਇੱਕ ਤਰੀਕ ਨੂੰ ਚਲਾਨ ਹੋਣਗੇ ਔਰ ਪਰਚੇ ਦਰਜ ਹੋਣਗੇ, ਸਾਵਧਾਨ ਰਹੋ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਚਲਾਨ ਕੱਟੇ ਜਾ ਰਹੇ ਆ ਜੋ, ਕੀ ਕਹਿਣਾ ਚਾਹੁੰਦੇ ਹੋ ਇਸ ਤੇ?
ਅ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ, ਮੈਂ A S I Gurjant Singh, incharge traffic education school, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸੋ ਸਾਡੇ ਅੱਜ ਦਾ ਜਿਹੜਾ ਮਕਸਦ ਆ ਸੀ, ਛੱਬੀ ਤਰੀਕ ਤੱਕ ਜਿਹੜਾ ਈ ਰਿਕਸ਼ਾ ਵਾਲਿਆਂ ਨੂੰ ਟਾਈਮ ਦਿੱਤਾ ਸੀਗਾ ਵੀ ਆਪਦੇ ਕਾਗਜ਼ਾਤ, ਲਾਇਸੈਂਸ ਵਗੈਰਾ ਤੁਸੀਂ ਮੁਕੰਮਲ ਰੱਖੋਗੇ, ਪਰ ਇਹਨਾਂ ਨੇ ਜਿਨ੍ਹਾਂ ਨੇ ਤਾਂ ਕੰਮ ਕੀਤਾ ਇਹ ਬਹੁਤ ਵਧੀਆ, ਪਰ ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਔਰ ਈ ਰਿਕਸ਼ਾ ਵਾਲੇ ਜਿਹੜੇ ਆ, ਜਿੰਨੇ ਵੀ ਸ਼ਹਿਰ ਮੁਕਤਸਰ ਵਿੱਚ ਵਿਚਰ ਰਹੇ ਨੇ, ਕਿਉਂਕਿ ਸਭ ਤੋਂ ਜ਼ਿਆਦਾ ਸਮੱਸਿਆ ਪੈਦਾ ਕਰ ਰਹੇ ਨੇ, ਔਰ ਇਹਨਾਂ ਨੂੰ ਅਸੀਂ ਪਹਿਲਾਂ ਹੀ ਅਵੇਅਰ ਕੀਤਾ ਹੈ ਇਸ ਚੀਜ਼ ਬਾਰੇ ਵੀ ਛੱਬੀ ਤਰੀਕ ਤੱਕ ਆਪਦੇ ਕਾਗਜ਼ਾਤ ਮੁਕੰਮਲ ਕਰਾਓ, ਲਾਇਸੈਂਸ ਬਣਾਓ, ਕਿਉਂਕਿ ਇਹ ਈ ਰਿਕਸ਼ਾ ਦੀ ਆੜ ਦੇ ਵਿੱਚ ਬਹੁਤ ਸਾਰੇ ਅ, ਅਮਲੀ ਜਿਹੜੇ ਹੈਗੇ ਆ, ਬਹੁਤ ਸਾਰੇ ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀ ਜਿਹੜੇ ਐਸੇ ਗੰਦੇ ਅਨਸਰ ਵੀ ਵਿੱਚ ਪੈਦਾ ਹੋ ਗਏ ਆ ਵੀ ਜਿਹੜੇ ਮਿਹਨਤਕਸ਼ ਲੋਕ ਆ ਉਹਨਾਂ ਦਾ ਵੀ ਇਹ ਜਿਹੜਾ ਕਾਰੋਬਾਰ ਬੰਦ ਕਰਦੇ ਆ। ਸੋ ਉਸੇ ਵਾਸਤੇ ਅਸੀਂ ਇਹ ਸਖਤੀ ਕੀਤੀ ਆ। ਸਾਡੇ ਮਾਨਯੋਗ ਐਸਐਸਪੀ ਸਾਹਿਬ ਭਾਗੀਰਥ ਸਿੰਘ ਜੀ ਮੀਨਾ ਜੀ ਔਰ ਸਾਡੇ ਮਾਨਯੋਗ ਡੀਸੀ ਸਾਹਿਬ, ਅਸੀਂ ਇਹ ਤਹੱਈਆ ਕੀਤਾ ਹੋਇਆ ਕਿ ਜਿੰਨੇ ਵੀ ਈ ਰਿਕਸ਼ਾ ਇੱਥੇ ਚੱਲ ਰਹੇ ਆ ਉਹਨਾਂ ਦੇ ਸਾਰਿਆਂ ਦੇ ਲਾਇਸੈਂਸ, ਕਾਗਜ਼, ਔਰ ਜਿਹੜੇ ਈ ਰਿਕਸ਼ਾ ਰੱਖਦੇ ਨੇ, ਜਿਹੜੇ ਜਿਹੜੇ ਕੰਪਨੀਆਂ ਬਣਾਈ ਬੈਠੇ ਨੇ, ਵੱਡੇ ਵੱਡੇ ਈ ਰਿਕਸ਼ਾ ਕਿਰਾਏ ਤੇ ਦਿੰਦੇ ਆ, ਦਸ ਦਸ, ਵੀਹ ਵੀਹ, ਪੱਚੀ ਪੱਚੀ ਜਿਨ੍ਹਾਂ ਕੋਲੇ ਹੈਗੇ ਨੇ, ਉਹਨਾਂ ਨੂੰ ਵੀ ਇਹ ਚੇਤਾਵਨੀ ਆ ਵੀ ਜੇਕਰ ਤੁਸੀਂ ਬਿਨਾਂ ਕਿਸੇ ਆਇਡੈਂਟੀ ਤੋਂ, ਬਿਨਾਂ ਕਿਸੇ ਲਾਇਸੈਂਸ ਤੋਂ ਤੁਸੀਂ ਕਿਸੇ ਨੂੰ ਈ ਰਿਕਸ਼ਾ ਦੇਤਾ, ਤੁਹਾਡਾ ਈ ਰਿਕਸ਼ਾ ਬੰਦ ਹੋਇਆ ਨਾ ਤਾਂ ਜੁਰਮਾਨਾ ਤੁਹਾਨੂੰ ਭੁਗਤਣਾ ਪੈਣਾ। ਸੋ ਸਾਡੀ ਇਹ ਸਖਤ ਹਦਾਇਤ ਹੈ ਜੀ ਟ੍ਰੈਫਿਕ ਵੱਲੋਂ, ਸਾਰੀ ਵੱਲੋਂ।
ਠੀਕ ਹੈ, ਤੂੰ ਬਾਈ ਸਾਲ ਦਾ ਹੈ, ਡਰਾਈਵਿੰਗ ਲਾਇਸੈਂਸ ਤਾਂ ਦਿਖਾਓ। ਡਰਾਈਵਿੰਗ ਲਾਇਸੈਂਸ ਤਾਂ ਅਠਾਰਾਂ ਸਾਲ ਤੋਂ ਬਾਅਦ ਬਣ ਜਾਂਦਾ।
ਅਪਲਾਈ ਕੀਤਾ ਹੋਇਆ ਜੀ, ਉਹ ਕਰੀਏ।
ਜੀ ਦਿਖਾਓ।
ਸੀਟ ਹੋ ਗਈ।
ਜੀ ਦਿਖਾਓ।
ਪਤਾ ਨਹੀਂ ਜੀ।
ਮੇਰਾ ਮੇਰੇ ਮੁੰਡੇ ਨੂੰ ਵਿਖਾਉਣੀ ਹੈ ਵੀ ਇਹ ਤੂੰ ਨਹੀਂ ਚਲਾਉਣਾ ਮੋਟਰਸਾਈਕਲ।
ਯਾਰ, ਇਹ ਮੂਵੀ ਨਾ ਬਣਾਉਣੀ ਹੈ ਕਿ ਤੁਸੀਂ ਮੁੰਡਿਆਂ ਨੇ ਬਣਾਉਣੀ ਹੈ?
ਕੋਈ ਨਹੀਂ, ਬਣਾ ਲੈਂਦੇ, ਕੋਈ ਗੱਲ ਨਹੀਂ।
ਕੋਈ ਨਹੀਂ, ਬਣਾ ਲਓ, ਬਣਾ ਲਓ।
ਮੈਂ ਆਪਦੇ ਮੁੰਡੇ ਨੂੰ ਦੱਸਣਾ ਵੀ ਨਹੀਂ ਚਲਾਉਣਾ।
ਬਾਈ ਜੀ, ਬਣਾ ਲਓ।
ਵਧੀਆ, ਬਹੁਤ ਵਧੀਆ।
ਕਿੱਥੋਂ ਆਏ ਕਰਕੇ ਤੁਸੀਂ?
ਮੁਕਤਸਰ ਦੇ ਇੱਥੇ ਨੌਕਰੀ ਹੈ।
ਕਿੱਥੋਂ ਦੇਣਾ ਜੀ?
ਮੈਂ ਦਵਾਈ ਉਹ ਵੀ ਹੈ।
ਤੁਹਾਡੇ ਕੋਲ ਹੈਗਾ ਕੋਈ ਲਾਇਸੈਂਸ ਵਗੈਰਾ ਤੁਹਾਡਾ?
ਇਹ ਅਪਲਾਈ ਕੀਤਾ ਹੈ।
ਆਰਸੀ ਇਹਦੀ?
ਉਹ ਵੀ ਘਰੇ ਹੈ।
ਔਨ the spot ਕਰਨਾ ਕਰਨਾ ਚਲਾਨ ਔਨ the spot.
Google Pay ਚੱਲਦਾ ਹੈ? ਨਾਮ ਦੱਸ ਸਕਦੇ? ਅਮਰਜੀਤ। Father name?
ਸੂਤਪਾਲ।
ਸੂਤਪਾਲ।
ਮੁਕਤਸਰ ਦੇ ਰਹਿਣ ਵਾਲੇ ਹੋ?
ਹਾਂਜੀ।
ਸਾਰਾ ਪੈਟਰੋਲ ਤੁਹਾਡੀ ਕਿੰਨੀ ਹੋ ਗਈ? ਫੋਨ ਨੰਬਰ ਜੀ?
ਹੈਲੋ।
Phone number sir.
ਉੱਨੀ ਸੱਤ ਦੋ ਹਜ਼ਾਰ
ਕਿਹੜਾ?
ਇਹ ਇੱਥੇ ਬਸ ਕਿਰਾਏ ਤੇ ਦਿੱਕਤ ਬੰਦ ਕਰੋ, ਇਹ ਤਾਂ ਬਾਰਾਂ ਸਾਲ ਹੋ ਗਏ ਅੱਗੇ ਇਹਨਾਂ ਕੋਲ।
ਸਾਡੇ ਪੰਜਾਬ ਦੇ ਮਾਨਯੋਗ ਏਡੀਜੀਪੀ ਟ੍ਰੈਫਿਕ ਸ਼੍ਰੀ ਏ ਐਸ ਰਾਏ ਅਤੇ ਮਾਨਯੋਗ ਐਸਐਸਪੀ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦੇ ਦਿਸ਼ਾ ਨਿਰਦੇਸ਼ ਤੇ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਸੁਖਦੇਵ ਸਿੰਘ ਜੀ ਦੀ ਅਗਵਾਈ ਹੇਠ ਅੱਜ ਮੁਕਤਸਰ ਦੇ ਵੱਖ-ਵੱਖ ਚੌਂਕਾਂ ਵਿੱਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਜੋ ਬੱਚੇ ਸੜਕਾਂ ਤੇ ਵਾਹਨ ਚਲਾਉਂਦੇ ਹਨ, ਜੋ ਕਿ ਇੱਕ ਤਰੀਕ ਨੂੰ ਇੱਕ ਨਵਾਂ ਰੂਲ ਪਾਸ ਹੋਣ ਜਾ ਰਿਹਾ ਹੈ ਕਿ ਜੇਕਰ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਕੋਈ ਬੱਚਾ ਵਾਹਨ ਚਲਾਏਗਾ ਤਾਂ ਉਸ ਵਾਹਨ ਦਾ ਪੱਚੀ ਹਜ਼ਾਰ ਰੁਪਏ ਜੁਰਮਾਨਾ ਅਤੇ ਵਾਹਨ ਚਾਲ ਜਿਹੜਾ ਮਾਲਕ ਹੈ ਉਸ ਨੂੰ ਤਿੰਨ ਸਾਲ ਦੀ ਕੈਦ ਹੋ ਸਕਦੀ ਹੈ। ਨਾਲ ਹੀ ਸਾਡੀ ਮੁਕਤੀਸਰ ਵੈਲਫੇਅਰ ਕਲੱਬ ਦੀ ਟੀਮ ਲੋਕਾਂ ਨੂੰ ਇਹੀ ਅਵੇਅਰ ਕਰ ਰਹੀ ਹੈ, ਮਾਪਿਆਂ ਨੂੰ, ਕਿ ਇੱਕ ਤਰੀਕ ਤੋਂ ਬਾਅਦ, ਇੱਕ ਅਗਸਤ ਤੋਂ ਬਾਅਦ ਆਪਣੇ ਬੱਚਿਆਂ ਨੂੰ ਵਾਹਨ ਨਾ ਦਿਓ। ਜੇਕਰ ਵਾਹਨ ਦਿੰਦੇ ਹੋ ਤਾਂ ਵੇ ਜਿਹੜਾ ਇਲੈਕਟ੍ਰੋਨਿਕ ਵਾਹਨ ਹੈ, ਲੋਕਾਂ 'ਚ ਬਹੁਤ ਤਕੜੀ ਗਲਤਫਹਿਮੀ ਇਹ ਹੋ ਚੁੱਕੀ ਹੈ ਕਿ ਇਲੈਕਟ੍ਰੋਨਿਕ ਵਾਹਨ ਦਾ ਚਲਾਨ ਨਹੀਂ ਹੋ ਸਕਦਾ। ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਉਹ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਹੈਵੀ। ਜਾ ਲੈ ਜਾ ਯਾਰ, ਲੈ ਜਾ, ਲੈ ਜਾ, ਜਾ ਜਾ, ਬਚਾਓ ਯਾਰ ਇਹਨੂੰ ਪਹਿਲਾਂ, ਜਾਓ ਜਾਓ। ਵਧੀਆ ਵੀਰੇ, ਪਰਮਜੀਤ ਵੀਰੇ।
ਸਰ ਜੀ, ਕੀ ਨਾਮ ਹੈ ਜੀ ਆਪਣਾ ਤੇ ਅੱਜ ਜਿਹੜੇ ਚਲਾਨ ਕੀਤਾ ਗਿਆ ਹੈ ਇਹਦੇ ਬਾਰੇ ਕੀ ਜਾਣਕਾਰੀ ਹੈ?
ਐਸਆਈ ਹਰਬੰਸ ਸਿੰਘ, ਟ੍ਰੈਫਿਕ ਸਟਾਫ ਮੁਕਤਸਰ ਤੈਨਾਤ ਹਾਂ। ਅੱਜ ਸੀਨੀਅਰ ਕਪਤਾਨ ਸ੍ਰੀ ਮੁਕਤਸਰ ਸਾਹਿਬ ਦੇ ਹੁਕਮਾਂ ਦੀ ਜਿਹੜੀ ਹੈ ਪਾਲਣਾ ਉਹ ਕਰ ਰਹੇ ਹਾਂ ਜੀ, ਤੇ ਜੋ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ ਜੀ। ਤੇ
ਇੱਕ ਜਿਹੜਾ ਆਪਾਂ ਮੋਟਰਸਾਈਕਲ ਦਾ ਚਲਾਨ ਕੀਤਾ ਗਿਆ, ਅਠਾਰਾਂ ਸਾਲ ਤੋਂ ਘੱਟ ਹੈ, ਇਹਨਾਂ ਦਾ ਵੱਲੋਂ ਫਿਰ ਕੀ ਕਾਰਵਾਈ ਕੀਤੀ?
ਹਾਂਜੀ, ਅੰਡਰਏਜ ਦਾ ਤੇ ਇਹਨਾਂ ਦਾ ਟ੍ਰਿਪਲ ਰਾਈਡਿੰਗ ਦਾ ਜਿਹੜਾ ਹੁਣੇ ਚਲਾਨ ਕੀਤਾ ਗਿਆ ਜੀ।
ਤੇ ਇਹ ਵਾਰ ਵਾਰ-ਵਾਰ ਵਾਰਨਿੰਗ ਵੀ ਦਿੱਤੀ ਜਾਂਦੀ ਹੈ ਇਹਨਾਂ ਨੂੰ ਵੀ ਅੰਡਰ ਏਜ ਤੋਂ ਜਿਹੜਾ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਉਹ ਵਹੀਕਲ ਨਾ ਚਲਾਉਣ। ਤੇ ਇਹ ਮੁਹਿੰਮ ਜਿਹੜੀ ਅਸੀਂ ਸੈਮੀਨਾਰ ਲਾ ਕੇ ਵੀ ਸਾਰੇ ਸਕੂਲਾਂ ਵਿੱਚ ਆਮ ਸਾਰੇ ਦੱਸ ਕੇ ਆਏ ਆ। ਤੇ ਇੱਕ ਤਰੀਕ ਤੋਂ ਇਹਨਾਂ ਦੇ ਚਲਾਨ ਕਰਨੇ, ਵੱਧ ਤੋਂ ਵੱਧ ਚਲਾਨ ਕੀਤੇ ਜਾਣਗੇ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਜਿਹੜੇ ਹੈਗੇ?
ਅਸੀਂ ਐਵੇਂ ਬੱਚਿਆਂ ਦੇ ਜਿਹੜੇ ਪੇਰੈਂਟਸ ਨੇ, ਉਹ ਸਾਡੀ ਹੈਲਪ ਕਰਨ ਜੀ। ਪਬਲਿਕ ਦੇ ਜੋ ਅ, ਸ਼ਹਿਰ ਦੇ ਵਸਨੀਕ ਨੇ, ਉਹ ਸਾਡੀ ਹੈਲਪ ਕਰਨ ਟ੍ਰੈਫਿਕ ਪੁਲਿਸ ਦੀ ਜੀ, ਤੇ ਸਾਡਾ ਸਾਡਾ ਸਾਥ ਦੇਣ ਜੀ।
ਜੀ, ਅੱਜ ਤੁਸੀਂ ਚਲਾਨ ਕਰ ਰਹੇ?
ਇਹ ਬੈਟਰੀ ਪੰਜਾਹ ਪਰਸੈਂਟ ਤੋਂ ਉੱਤੇ ਮੰਗਦੀ।
ਪੰਜਾਹ ਤੋਂ ਉੱਪਰ ਰੱਖਿਆ ਕਰ, ਫੇਰ ਨਹੀਂ ਗੱਲ।
ਆਇਆ ਮੂੰਹ ਨੂੰ ਕਰਾ ਲੈਣਾ।
ਇੱਧਰ ਨੂੰ, ਇੱਧਰ ਇੱਧਰ ਨੂੰ ਕਰੋ।
ਅਠਾਨਵੇਂ।
ਉਹ ਮਜਬੂਰੀ ਬਣ ਜਾਂਦੀ ਹੈ ਚਲੋ।
ਮੈਂ ਤਾਂ ਸਹੀ ਆ।